ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੀ ਜਿਹੜੀ ਸੜਕ ਹੈ ਦੋਸਤੋ, ਤਲਵੰਡੀ ਭਾਈ ਹੋ ਕੇ ਜੀਰੇ ਵੱਲ ਨੂੰ ਆਉਂਦੀ ਹੈ, ਉਸ ਸੜਕ ਦੇ ਉੱਤੇ ਹੀ ਇਹ ਪਿੰਡ ਮੰਨਾਂਗੇ, ਸਿਰਫ 2-3 ਕਿਲੋਮੀਟਰ ਸਾਈਡ ਤੇ ਹਟਵਾਂ ਹੈ ਸਨੇਰ ਪਿੰਡ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਕੋਲੋਂ ਪਹਿਲਾਂ ਕਈ ਵੀਡੀਓ ਬਣਾਤੀਆਂ, ਕਿਉਂਕਿ ਵੈਸੇ ਇਹਦਾ ਆਪਦਾ ਇੱਥੇ ਫਾਰਮ ਬਣਾਇਆ ਹੋਇਆ। ਇਹਦੇ ਚ ਕੁਝ ਗਾਵਾਂ ਤੇ ਵਹਿੜਾਂ ਜਿਹੜੀਆਂ ਉਹ ਤਿਆਰ ਹੋਈ ਜਾਂਦੀਆਂ ਤੇ ਉਹਨਾਂ ਚੋਂ ਕੋਈ ਨਾ ਕੋਈ ਨਗ ਬਾਈ ਵੇਚ ਲੈਂਦਾ। ਅੱਜ ਦੀ ਵੀਡੀਓ ਦੇ ਦੋ ਪਸ਼ੂ ਆ ਦੋਸਤੋ, ਜਿਹਦੇ ਚ ਇੱਕ ਇਹ ਗਾਂ ਗੱਭਣ ਹੈ, ਕਿੰਨੇ ਦਿਨ ਲੈਂਦੀ ਹੈ ਬਾਈ ਆਪਾਂ ਨੂੰ ਦੱਸ ਦੂਗਾ, ਤੇ ਇਹਦੇ ਨਾਲ ਇੱਕ ਗਾਂ ਹੋਰ ਹੈਗੀ ਹੈ ਜਿਹੜੀ ਫੋਰ ਸੇਲ ਹੈ, ਜਿਹਨੂੰ ਇਹਨਾਂ ਚੋਂ ਜਿਹੜਾ ਨਗ ਪਸੰਦ ਆ ਜਾਊਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਦੋ ਨਗ ਹੀ ਦਿਖਾਊਂਗਾ ਦੋਸਤੋ, ਕਿਉਂਕਿ ਪਸ਼ੂ ਜਿਹੜੇ ਉਹ ਮਗਰ ਜਿਵੇਂ ਪਹਿਲਾਂ ਦੱਸਿਆ ਵੀ ਫਾਰਮ ਦਾ ਕੰਮ ਆ ਤਾਂ ਵਹਿੜਾਂ ਤਿਆਰ ਹੋ ਜਾਂਦੀਆਂ, ਉਹਨਾਂ ਚੋਂ ਕੋਈ ਨਾ ਕੋਈ ਨਗ ਫਿਰ ਅੱਗੇ ਵਿਕਦਾ ਰਹਿੰਦਾ। ਹੁਣ ਵੀ ਤੁਸੀਂ ਦੇਖੋਗੇ ਹੀਫਰ ਕਈ ਬੈਠੀਆਂ, ਕੁਛ ਇੱਧਰ ਗਾਵਾਂ ਦੁੱਧ ਤੇ ਹੈ, ਸੋ ਇਹਦੇ ਕਰਕੇ ਪਸ਼ੂ ਵਿੱਚੋਂ ਬਾਈ ਕੋਈ ਵੇਚਦਾ ਰਹਿੰਦਾ। ਅੱਜ ਦੀ ਵੀਡੀਓ ਦੇ ਦੋ ਨਗ ਆਓ ਸ਼ੁਰੂਆਤ ਕਰਦੇ ਹਾਂ। ਜਿਹੜੀ ਸਾਹਮਣੇ ਵਾਈਟ ਫੇਸ ਵਾਲੀ ਵੈੜ HF ਖੜੀ ਹੈ, ਇੱਥੋਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਗੁਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੋ ਨਗ ਆਪਾਂ ਵਿਕਾਊ ਕੀਤੇ ਆ।
ਹਾਂਜੀ।
ਇਹ ਦੋਨੇ ਘਰ ਦੀਆਂ ਵੈੜਾਂ ਜਾਂ ਖਰੀਦੀਆਂ ਹੋਈਆਂ?
ਨਹੀਂ ਜੀ ਨਹੀਂ, ਘਰ ਦੀਆਂ ਜੀ।
ਜਿਹੜੀ ਵਾਈਟ ਵੈੜ ਆ ਬਾਈ ਤੇਰੇ ਨਾਲ ਖੜੀ, ਕਿੰਨਵਾਂ ਸੂਆ ਸੂੰਦੀ ਹੈ?
ਪਹਿਲਾ ਸੂਆ ਵੀਰੇ।
ਕਿੰਨੇ ਦਿਨ ਲੈ ਜੂ ਸੂਣ ਚ?
ਸੂਣ ਚ ਲੈ ਜੂ, ਇਹ 5 ਤਰੀਕ ਨੂੰ ਦਿਨ ਪੂਰੇ ਹੋਣੇ।
5 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਰੇਟ ਇਹਦਾ?
ਰੇਟ ਫੋਨ ਤੇ।
ਖੋਲੇ ਹੁਣ ਤੋਰ ਕੇ। ਰੇਟ ਫੋਨ ਤੇ ਆ ਦੱਸੋ। ਸੂਆ ਪਹਿਲਾ, ਦੰਦੋਂ ਤੁਸੀਂ ਦੇਖ ਲਿਓ ਆ ਕੇ, ਅੰਦਾਜ਼ਾ ਇਹ ਦੰਦੋਂ ਰਲੀ ਵੀ ਹੈ। ਹਵਾਨਾ ਫਿਕਸ ਹੈ, ਢਾਂਚਾ ਤੁਸੀਂ ਇਹਦਾ ਵੀਡੀਓ ਚੋਂ ਦੇਖ ਸਕਦੇ ਹੋ। ਅਜੇ 5 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 1 ਤਰੀਕ ਨੂੰ ਇਹ ਵੀਡੀਓ ਬਣ ਰਹੀ ਹੈ, ਮਤਲਬ 1 ਅਕਤੂਬਰ ਨੂੰ ਵੀਡੀਓ ਬਣਾ ਰਹੇ ਆ ਤੇ 5 ਅਕਤੂਬਰ ਨੂੰ ਇਹਦੇ 9 ਮਹੀਨੇ ਪੂਰੇ ਹੁੰਦੇ ਆ। ਗੁਰਪ੍ਰੀਤ ਬਾਈ, ਜਿਹੜਾ ਸੀ ਸੀਮਨ ਭਰਾਇਆ, ਕੋਈ ਹੈ ਡਿਟੇਲ ਆਪਣੇ ਕੋਲ ਇਹਦੀ?
40426 ਤੋਂ ਗੱਭਣ ਜੀ।
40426 ਤੋਂ।
ਹਾਂਜੀ।
ਆਪ ਦਾ ਇਹਦਾ ਪਤਾ ਜਾਂ ਨਹੀਂ ਪਤਾ?
ਨਹੀਂ ਜੀ, ਆਪ ਦਾ ਨਹੀਂ ਪਤਾ ਜੀ।
ਠੀਕ ਹੈ। ਥਣ ਦੋਸਤੋ ਹੱਥੀਂ ਚੁਆਈ ਵਾਲਾ, ਸੂਆ ਪਹਿਲਾ, ਢਾਂਚਾ ਇਹਦਾ ਤੁਸੀਂ ਵੀਡੀਓ ਚੋਂ ਦੇਖ ਹੀ ਸਕਦੇ ਹੋ। ਹੈ ਹਵਾਨਾ ਦੋਸਤੋ ਪਲਟਾਂ ਦੇ ਸੰਨ ਚ ਪੂਰਾ ਟਾਈਟ, ਪਰ ਹਜੇ 5 ਦਿਨ ਪਏ ਆ ਦਿਨ ਪੂਰੇ ਹੋਣ ਚ। ਆਸ ਹੈ ਵੀ ਚੰਗੀ ਹੋਰ ਭਰੂਗੀ ਇਹ। ਥੋੜਾ ਤੋਰ ਜਿਵੇਂ ਤੁਸੀਂ ਉਹਨਾਂ ਨੂੰ ਤੁਰਦੀ ਨੂੰ ਦੇਖਦੇ ਹੋ ਤੇ ਹਵਾਨਾ ਵੱਧ ਭਰਨ ਨਾਲ ਵੀ ਗਾਵਾਂ ਜਿਹੜੀਆਂ ਫਿਕਸ ਹਵਾਨੇ ਚ ਫਿਰ ਉਹ ਐਵੇਂ ਹੋ ਜਾਂਦੇ ਆ। ਦੇਖ ਸਕਦੇ ਹੋ ਤੁਸੀਂ ਇਹਦਾ ਹਵਾਨਾ, ਥਣ ਹੱਥੀਂ ਚੁਆਈ ਵਾਲੇ ਆ, ਢਾਂਚਾ ਇਹਦਾ ਸੋਹਣਾ ਦਿਸਦਾ। ਸੋ ਬਾਕੀ ਤੁਸੀਂ ਫਾਈਨਲ ਕਰ ਲਿਓ ਆ ਕੇ ਜਿਹੜਾ ਵੀਰ ਖਰੀਦਣਾ ਚਾਹੁੰਦਾ। ਰੇਟ ਫੋਨ ਤੇ ਆ ਦੋਸਤੋ, ਤੁਸੀਂ ਪਾਸ ਕਰੋਗੇ ਆ ਕੇ ਤਾਂ ਸੌਦਾ ਵੀ ਤੁਹਾਡਾ ਹੋ ਜਾਣਾ। ਉਹ ਹਵਾਨਾ ਦੇਖੋ, ਪੈਰ ਖੋਲ ਕੇ ਖੜੂਗੀ ਕਿਉਂਕਿ ਹਵਾਨਾ ਸਾਰਾ ਫਿਕਸ ਜਿਹਾ ਹੈ। ਥਣ ਹੱਥੀਂ ਚੁਆਈ ਵਾਲਾ ਦਿਸਦਾ। ਸੋ ਇਹਦੀ ਬਿਊਟੀ ਦੇਖ ਸਕਦੇ ਹੋ ਤੁਸੀਂ। ਇਹ ਪਹਿਲੇ ਨੰਬਰ ਤੇ ਵੈੜ ਫੋਰ ਸੇਲ ਆ।
ਜਿਹੜੀ 2 ਨੰਬਰ ਤੇ ਬਾਈ ਵੈੜ ਵੇਚਣੀ ਹੈ, ਇਹ ਕਿੰਨਵਾਂ ਸੂਆ?
ਹਾਂਜੀ। ਇਹ ਤੀਜਾ ਸੂਆ।
ਤੀਜਾ ਸੂਆ। ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਇਹਨੇ ਦੂਜੇ ਸੂਏ 35 ਕਿਲੋ ਦੁੱਧ ਚੋਇਆ ਆਪਾਂ ਨੇ।
ਘਰੇ ਸੀਗੀ ਆਪਣੇ ਕੋਲ?
ਹਾਂਜੀ ਹਾਂ, ਪਹਿਲੇ ਸੂਏ ਮੰਨ ਲਓ 28 29 ਕਿਲੋ ਚੋਇਆ, ਦੂਜੇ ਸੂਏ 35 ਕਿਲੋ ਤੱਕ ਦੁੱਧ ਚੋਇਆ।
ਠੀਕ ਹੈ। ਅੱਛਾ, ਹੁਣ ਕਿੰਨੇ ਦਿਨ ਲਊਗੀ?
ਹੁਣ ਇਹਦੇ ਵੀ 5 ਤਰੀਕ ਨੂੰ ਦਿਨ ਪੂਰੇ ਆ ਜੀ ਨਾਲ।
5 ਨੂੰ ਇਹਦੇ ਦਿਨ ਪੂਰੇ।
5 6 ਤਰੀਕ 6 ਨੂੰ ਇਹਦੇ।
ਇਹਦੇ ਸੀਮਨ ਕਿਹੜਾ ਲੱਗਾ?
ਇਹ 50 062 ਤੋਂ ਗੱਭਣ ਜੀ।
ਇਹਦੇ ਜਰਸੀ ਲਵਾਇਆ।
ਹਾਂਜੀ, ਜਰਸੀ ਸੀਮਨ ਦੀ ਹੈ।
ਇਹ ਆਪ ਵੀ ਜਰਸੀ ਸੀਮਨ ਦੀ ਹੈ? HF ਦੇ ਭਰਿਆ ਸੀ?
ਹਾਂਜੀ,
ਠੀਕ ਹੈ। ਇਹਦਾ ਰੇਟ ਕੀ ਕਰ ਦੂ?
ਇਹਦਾ ਵੀ ਫੋਨ ਤੇ ਰੱਖਿਆ ਰੇਟ।
ਖੋਲੋ ਦੋਸਤੋ, ਰੇਟ ਇਹਦਾ ਵੀ ਫੋਨ ਤੇ ਹੀ ਆ। ਸੂਆ ਦੂਜਾ, ਤੀਜਾ ਸੂਆ, ਦੁੱਧ ਦਾ ਰਿਕਾਰਡ ਚੰਗਾ। HF ਦੇ ਪੇਟੋਂ ਜਰਸੀ ਇਹ ਪੈਦਾ ਹੋਈ ਵੀ ਹੈ। ਇਹਨੂੰ ਤੁਸੀਂ ਕ੍ਰਾਸ ਬਰੀਡ ਕਹੋਗੇ। ਸੀਮਨ ਅੱਗੇ 50-062 ਜਰਸੀ ਦਾ ਹੀ ਲੱਗਾ। ਹੁਣ ਦਾ ਹਵਾਨਾ ਤੁਸੀਂ ਦੇਖ ਲਓ, ਪਰ ਬਾਈ ਕਹਿੰਦਾ ਵੀ ਜਦੋਂ ਇਹ ਤਿਆਰ ਹੋਊਗੀ, ਜਦੋਂ ਨੇੜ ਆ ਗਈ ਤਾਂ ਹਵਾਨਾ ਬੜਾ ਤਕੜਾ ਇਹ ਤਿਆਰ ਕਰਦੀ ਹੈ। ਦੁੱਧ ਦਾ ਰਿਕਾਰਡ ਵੀ ਚੰਗਾ। ਸੋ ਫੇਸ ਇਹਦਾ ਫੇਰ ਦੇਖ ਸਕਦੇ ਹੋ ਤੁਸੀਂ। ਹਵਾਨਾ ਦੱਸੋ ਹਜੇ ਇਹਨੇ ਭਰਨਾ ਹੈ ਤੇ ਉਮੀਦ ਇਹ ਕਰ ਸਕਦੇ ਹਾਂ ਵੀ ਬਹੁਤ ਚੰਗਾ ਹਵਾਨਾ ਭਰੂਗੀ। ਸੋ ਦੋਸਤੋ, ਇਹ ਗਾਂ ਤੁਸੀਂ ਫੇਰ ਦੇਖ ਸਕਦੇ ਹੋ, ਸਪੇਸ ਕਾਫੀ ਪਈ ਹੈ ਹਜੇ, ਢਿੱਲ ਹਜੇ ਪਈ ਹੈ ਤੇ ਹਵਾਨਾ ਇਹ ਚੰਗਾ ਤਿਆਰ ਕਰਦੀ ਹੈ ਗਾਂ। ਮਿਲਕ ਵੇਨ ਦੇਖ ਸਕਦੇ ਹੋ। ਦੋ ਨਗ ਤੁਹਾਨੂੰ ਦਿਖਾਤੇ ਹੈ, ਬਾਕੀ ਫੇਰ ਵੀਡੀਓ ਦਿਖਾਵਾਂਗੇ ਕਿਉਂਕਿ ਇੱਕ ਦੋ ਨਗ ਹੋਰ ਬਾਈ ਸੇਲ ਕਰੂਗਾ, ਉਦੋਂ ਫੇਰ ਵੀਡੀਓ ਤੁਹਾਨੂੰ ਦਿਖਾ ਦਿਆਂਗੇ। ਅੱਜ ਦੀ ਵੀਡੀਓ 'ਚ ਫਿਲਹਾਲ ਇਹ ਦੋ ਗਾਵਾਂ ਬਾਈ ਨੇ ਵਿਕਾਊ ਕੀਤੀਆਂ। ਮਾਫੀ ਚਾਹੂੰਗਾ ਵੀ ਰੇਟ ਜਿਹੜੇ ਉਹ ਫੋਨ ਦੇ ਉੱਤੇ ਹੈ, ਕਿਉਂਕਿ ਕਈ ਵਾਰ ਡਿਸਾਈਡ ਨਹੀਂ ਕੀਤੇ ਹੁੰਦੇ ਰੇਟ, ਕੀਮਤਾਂ ਦਾ ਇਹ ਫਰਕ ਪੈ ਜਾਂਦਾ, ਜਾਂ ਕੋਈ ਵੀ ਫਾਰਮਰ ਵੀਰ ਉਹ ਚਾਹੁੰਦਾ ਮੇਰਾ ਪਸ਼ੂ 4 ਰੁਪਏ ਚੰਗੇ ਵਟਾਵੇ, ਰੇਟ ਉੱਚਾ ਹੋ ਜੇ, ਫਿਰ ਕਈ ਵਾਰ ਫੋਨ ਘੱਟ ਆਉਂਦੇ ਆ। ਸੋ ਜਿਹਨੂੰ ਪਸ਼ੂ ਪਸੰਦ ਹੈ ਤਾਂ 1 ਮਿੰਟ ਦੇ ਵਿੱਚ ਹੀ ਤੁਸੀਂ ਰੇਟ ਕਨਫਰਮ ਕਰ ਲਓਗੇ। ਧੰਨਵਾਦ ਵੀਡੀਓ ਦੇਖਣ ਲਈ।